ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਅੱਜ ਦੀ ਵੀਡੀਓ ਬਹੁਤ ਜ਼ਿਆਦਾ ਖਾਸ ਹੈ, ਬਹੁਤ ਹੀ ਜ਼ਿਆਦਾ। ਅੱਜ ਦੀ ਵੀਡੀਓ ਨੂੰ ਕਿਸੇ ਵੀ ਹਾਲਤ 'ਚ ਸਕਿਪ ਨਾ ਕਰਿਓ। ਜੇਕਰ ਤੁਸੀਂ ਆਪਣੇ ਆਪ ਨੂੰ ਤੇ ਆਪਣੀ ਫੈਮਿਲੀ ਨੂੰ ਪਿਆਰ ਕਰਦੇ ਹੋ, ਇਹ ਵੀਡੀਓ ਵੇਖ ਕੇ ਤੁਸੀਂ ਆਪਦਾ ਤੇ ਆਪਦੇ ਪਰਿਵਾਰ ਦਾ ਇੰਨਾ ਕੁ ਬਚਾਅ ਕਰ ਲਓਗੇ ਨਾ ਵੀ ਤੁਸੀਂ ਸੋਚ ਵੀ ਨਹੀਂ ਸਕਣਾ। ਵੀਡੀਓ ਦੇਖੋਗੇ, ਦੇਖ ਕੇ ਤੁਹਾਨੂੰ ਵਾਕਈ ਲੱਗੂਗਾ ਵੀ ਅੱਜ ਦੀ ਵੀਡੀਓ ਦੇ ਵਿੱਚ ਸਾਨੂੰ ਬਹੁਤ ਕੁਝ ਮਿਲਿਆ ਸੀ ਸਿੱਖਣ ਨੂੰ, ਬਹੁਤ ਕੁਝ। ਅੱਜ ਦੀ ਵੀਡੀਓ ਕਿਸੇ ਵੀ ਹਾਲਤ ਦੇ ਵਿੱਚ ਸਕਿਪ ਨਾ ਕਰਿਓ, ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਨੂੰ ਸਾਰੀ ਦੇਖਿਓ। ਇੰਨੇ ਕੰਮ ਦੀ ਗੱਲ ਦੱਸਣ ਲੱਗਿਆ ਦੋਸਤੋ, ਜਿਹੜੀ ਕਿ ਆਪਾਂ ਨਾਰਮਲ ਜ਼ਿੰਦਗੀ ਦੇ ਵਿੱਚ ਵਰਤਦੇ ਹਾਂ, ਜਿਹੜੀ ਕਿ ਆਪਾਂ ਨਾਰਮਲ ਜ਼ਿੰਦਗੀ ਦੇ ਵਿੱਚ ਗਲਤੀਆਂ ਕਰਦੇ ਹਾਂ। ਇਹ ਵੀਡੀਓ ਮੇਨ ਉਹਨਾਂ ਵਾਸਤੇ ਆ ਜਿਹੜੇ ਬੰਦੇ ਗੱਡੀ ਚਲਾਉਂਦੇ ਆ, ਜਾਂ ਉਹਨਾਂ ਵਾਸਤੇ ਜਿਹੜੀ ਤੁਹਾਡੀ ਫੈਮਿਲੀ ਤੁਹਾਡੇ ਨਾਲ ਬਹਿ ਕੇ ਟਰੈਵਲ ਕਰਦੀ ਹੈ। ਸਾਰਿਆਂ ਵਾਸਤੇ ਇੰਨਾ ਕੁ ਤੁਹਾਡਾ ਬਚਾਅ ਕਰ ਦੂਗੀ ਵੀ ਤੁਸੀਂ ਸੋਚ ਵੀ ਨਹੀਂ ਸਕਦੇ, ਤੁਹਾਡੀ ਸੋਚ ਤੋਂ ਕਿਤੇ ਵੀ ਪਰੇ ਦੀ ਵੀਡੀਓ ਹੋਣ ਵਾਲੀ ਹੈ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਤਿੰਨ ਪੁਆਇੰਟ ਡਿਸਕਸ ਕਰਨੇ ਆ ਜਿਹੜੇ ਕਿ ਬਹੁਤ ਇੰਪੋਰਟੈਂਟ ਹੈ। ਠੰਡ ਆ ਗਈ, ਆਪਾਂ heater ਸਾਰੇ ਯੂਜ਼ ਕਰਦੇ ਹਾਂ ਗੱਡੀ ਦੇ ਵਿੱਚ, ਤੁਸੀਂ ਵੀ ਕਰਦੇ ਹੋਵੋਗੇ। ਜਾਣੇ ਅਣਜਾਣੇ ਦੇ ਵਿੱਚ ਆਪਾਂ ਇੰਨੀ ਜ਼ਿਆਦਾ ਵੱਡੀ ਗਲਤੀ ਕਰਦੇ ਹਾਂ ਵੀ ਜਿਹਦੇ ਨਾਲ ਆਪਣੀ ਗੱਡੀ ਨਕਾਰਾ ਹੋ ਸਕਦੀ ਹੈ। ਗੱਡੀ ਦਾ ਵੀ ਕੋਈ ਨਹੀਂ ਆਪਾਂ ਨੂੰ, ਚਲੋ ਕੋਈ ਗੱਲ ਨਹੀਂ, ਮੇਨ ਗੱਲ ਆ ਆਪਣੀ ਹੈਲਥ, ਆਪਣੀ ਸਿਹਤ। ਇੰਨੀ ਕੁ ਜ਼ਿਆਦਾ ਨੁਕਸਾਨ ਪਹੁੰਚਾਉਂਦਾ heater ਆਪਣੀ ਗੱਡੀ ਨੂੰ, ਆਪਣੀ ਤਵਚਾ ਨੂੰ, ਵੀ ਤੁਸੀਂ ਉਹਦੀ ਭਰਪਾਈ ਕਿਸੇ ਵੀ ਹਾਲਤ 'ਚ ਕਰ ਹੀ ਨਹੀਂ ਸਕਦੇ। ਡਾਕਟਰਾਂ ਕੋਲੇ ਮੋਟੇ ਪੈਸੇ ਦੇ ਕੇ ਵੀ ਨਹੀਂ ਕਰ ਸਕਦੇ ਜਿਹੜੀ ਉਹ ਤੁਹਾਨੂੰ ਹਾਨੀ ਪਹੁੰਚਾਉਂਦਾ। ਪਰ ਉਹ ਤੋਂ ਤੁਸੀਂ ਸਾਵਧਾਨੀ ਕਰਕੇ ਬਚ ਸਕਦੇ ਹੋ। ਉਹ ਸਾਵਧਾਨੀ ਕੀ ਹੈ, ਕਿਵੇਂ ਤੁਸੀਂ ਬਚ ਸਕਦੇ ਹੋ, ਇਹ ਸਾਰਾ ਡਿਸਕਸ ਆਪਾਂ ਅੱਜ ਦੀ ਇਸ ਵੀਡੀਓ 'ਚ ਕਰਾਂਗੇ। ਸੋ ਇਸ ਲਈ ਤੁਹਾਨੂੰ ਕਿਹਾ ਵੀਡੀਓ ਨੂੰ ਸਕਿਪ ਨਾ ਕਰਿਓ ਤੇ ਅੱਗੇ ਟਪਾ ਕੇ ਵੀ ਨਾ ਦੇਖਿਓ, ਕਿਉਂਕਿ ਇੱਕ ਦੇ ਨਾਲ ਦੂਜੀ ਕੜੀ ਜੁੜੀ ਹੋਈ ਹੈ। ਵੀਡੀਓ ਚੰਗੀ ਲੱਗੇ ਲਾਈਕ ਕਰਿਓ, ਆਪਦੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ। ਸੋ ਆਜੋ ਕਰਦੇ ਹਾਂ ਪਹਿਲਾ ਪੁਆਇੰਟ।
ਪਹਿਲਾ ਪੁਆਇੰਟ ਹੈਗਾ ਜੀ, ਆਪਾਂ ਮਾਰਨਿੰਗ ਗੱਡੀ ਨੂੰ ਜਦੋਂ ਸਟਾਰਟ ਕਰਦੇ ਹਾਂ, ਆਪਣੀ ਸਾਰਿਆਂ ਦੀ ਆਦਤ ਹੁੰਦੀ ਹੈ, ਗੱਡੀ ਸਟਾਰਟ ਕੀਤੀ, ਸੈਲਫ ਮਾਰੀ, ਨਾਲ ਦੀ ਨਾਲ heater ਵਾਲਾ ਬਟਨ ਦੱਬ ਦਿੰਦੇ ਹਾਂ ਵੀ ਸਾਨੂੰ ਗਰਮ ਹਵਾ ਚਾਹੀਦੀ ਹੈ। ਠੀਕ ਹੈ, ਚਾਹੀਦੀ ਹੈ, ਪਰ ਬਹੁਤ ਵੱਡਾ ਨੁਕਸਾਨ ਹੁੰਦਾ ਹੈ। ਕੀ ਨੁਕਸਾਨ ਹੁੰਦਾ ਹੈ? ਜਦੋਂ ਤੁਸੀਂ heater ਵਾਲਾ ਪੁਆਇੰਟ ਨੱਪ ਦਿੰਦੇ ਹੋ, ਤੁਹਾਡੀ ਗੱਡੀ ਰਿਐਕਟ ਕਰਨਾ ਸ਼ੁਰੂ ਕਰ ਦਿੰਦੀ ਹੈ, ਕਿਉਂਕਿ ਉਹ ਇੱਕ ਮਸ਼ੀਨ ਹੈ, ਉਹਨੂੰ ਤੁਸੀਂ ਆਰਡਰ ਦੇਤਾ ਵੀ ਸਾਨੂੰ ਗਰਮ ਹਵਾ ਚਾਹੀਦੀ ਹੈ। ਹਜੇ ਗੱਡੀ ਦਾ ਇੰਜਣ ਖੁਦ ਵਾਰਮ ਅਪ ਨਹੀਂ ਹੋਇਆ, ਖੁਦ ਉਹ ਕੰਡੀਸ਼ਨ 'ਚ ਨਹੀਂ ਵੀ ਤੁਹਾਨੂੰ ਕਿਤੋਂ ਗਰਮੀ ਦੇ ਦੇਵੇ, ਕਿਉਂਕਿ ਉਹਦੇ ਵਿੱਚ ਕੋਈ ਇਹੋ ਜਿਹਾ ਐਲੀਮੈਂਟ ਨਹੀਂ ਲੱਗਿਆ ਜਾਂ ਕੋਈ ਇਹੋ ਜਿਹੀ ਰੋਡ ਨਹੀਂ ਲੱਗੀ ਜਿਹੜੀ ਤੁਹਾਨੂੰ ਗਰਮ ਹਵਾ ਦੇਊਗੀ। ਉਹਨੇ ਗਰਮ ਹਵਾ ਆਪਦੇ ਇੰਜਣ ਪਹਿਲਾਂ ਆਪ ਵਾਰਮ ਅਪ ਹੋਣਾ, ਆਪਦੇ ਇੰਜਣ ਤੋਂ ਪੈਦਾ ਹੋਈ ਗਰਮੀ ਹੀ ਤੁਹਾਨੂੰ ਦੇਣੀ ਹੈ। ਉੱਥੋਂ ਤੁਹਾਨੂੰ ਹੀਟ ਉਹਨੇ ਬਲੋ ਰਾਹੀਂ ਤੁਹਾਨੂੰ ਸਿੱਟ ਦੇਣੀ ਹੈ, ਤੁਹਾਡੇ ਕੋਲੇ ਆਉਂਦੀ ਹੈ ਜਿਹੜੀ। ਸੋ ਜਦੋਂ ਤੁਸੀਂ heater ਵਾਲਾ ਬਟਨ ਨੱਪ ਦਿੰਦੇ ਹੋ ਗੱਡੀ ਵਾਰਮ ਅਪ ਹੋਏ ਤੋਂ ਬਿਨਾਂ, ਤਾਂ ਗੱਡੀ ਦੇ ਜਿਹੜੇ ਸੈਂਸਰ ਹੈ ਉਹ ਇੰਜਣ ਨੂੰ ਇਹੋ ਜਿਹੇ ਮਤਲਬ ਸੰਕੇਤ ਦਿੰਦੇ ਆ ਤੁਹਾਡੇ ਆਰਡਰ ਦੇ ਮੁਤਾਬਕ ਵੀ ਜਲਦੀ ਆਪਦੇ ਆਪ ਨੂੰ ਵਾਰਮ ਕਰਨ ਦੇ। ਉਹਦੇ ਨਾਲ ਉਹ ਰਿਐਕਟ ਕਰਦਾ ਇੰਜਣ, ਵੱਧ ਫਿਊਲ ਖਾਂਦਾ, ਇਹੋ ਜਿਹੀਆਂ ਗਤੀਵਿਧੀਆਂ ਕਰਦਾ ਵੀ ਜਿਹੜੇ ਹਿਸਾਬ ਨਾਲ ਉਹਨੂੰ ਟਿਊਨ ਕੀਤਾ ਗਿਆ ਸੀ ਕੰਪਨੀ ਵੱਲੋਂ ਇੰਜਣ ਨੂੰ ਗਰਮ ਹੋਣ ਤੇ ਤੜਕੇ ਸਟਾਰਟ ਕਰਨ ਵੇਲੇ ਜਿਹੜੀਆਂ ਧਿਆਨ 'ਚ ਉਹਨਾਂ ਨੇ ਗੱਲਾਂ ਰੱਖੀਆਂ ਸੀ, ਉਹਨਾਂ ਦੀ ਐਸੀ ਕੀ ਤੈਸੀ ਕਰਕੇ ਰੱਖ ਦਿੰਦੇ ਹੋ ਤੁਸੀਂ। ਸੋ ਕਦੇ ਵੀ ਨਹੀਂ ਕਰਨਾ। ਕੀ ਕਰੋ, ਤੁਹਾਡੇ ਕੋਲੇ ਪੈਟਰੋਲ ਦੀ ਗੱਡੀ ਹੈ ਭਾਵੇਂ ਕੋਈ ਡੀਜ਼ਲ ਦੀ ਗੱਡੀ ਹੈ, ਪਹਿਲਾਂ ਗੱਡੀ ਨੂੰ ਜੇਕਰ ਪੈਟਰੋਲ ਦੀ ਹੈ 3 ਤੋਂ 4 ਮਿੰਟ, ਡੀਜ਼ਲ ਹੈ ਤਾਂ 4 ਤੋਂ 5 ਮਿੰਟ ਗੱਡੀ ਨੂੰ ਸਟਾਰਟ ਕਰਕੇ ਰੱਖੋ। ਟੈਂਪਰੇਚਰ ਵਾਲੀ ਗੇਜ ਹੁੰਦੀ ਹੈ, ਜਦੋਂ ਮਾਰਨਿੰਗ ਆਪਾਂ ਸਟਾਰਟ ਕਰਦੇ ਹਾਂ ਬਿਲਕੁਲ ਨੀਚੇ ਹੁੰਦੀ ਹੈ, 5-7 ਮਿੰਟਾਂ ਬਾਅਦ ਉਹ ਆ ਜਾਂਦੀ ਹੈ, ਬਰਾਬਰ ਆ ਜਾਂਦੀ ਹੈ, ਆਪਦੇ ਲੈਵਲ ਤੇ ਆ ਜਾਂਦੀ ਹੈ, ਨਾ ਵੱਧ ਨਾ ਘੱਟ। ਫਿਰ ਉਦੋਂ ਬਾਅਦ 3-4 ਕਿਲੋਮੀਟਰ ਜਾਓ, ਫਿਰ heater ਗੱਡੀ ਦਾ ਜਿਹੜਾ ਹੈਗਾ ਔਨ ਕਰੋ। ਵੈਸੇ ਜੇ ਤੁਸੀਂ ਮੈਨੂੰ ਪੁੱਛੋ, ਨਿੱਜੀ ਸਲਾਹ ਪੁੱਛੋ, ਬੰਦੇ ਨੂੰ ਗਰਮੀ ਹੈ ਤਾਂ ਗਰਮੀ ਮੰਨਣੀ ਚਾਹੀਦੀ ਹੈ, ਸਰਦੀ ਹੈ ਤਾਂ ਸਰਦੀ ਮੰਨਣੀ ਚਾਹੀਦੀ ਹੈ, ਕੁਦਰਤ ਦੀ ਗੋਦ ਵਿੱਚ ਰਹਿਣਾ ਚਾਹੀਦਾ ਹੈ। ਚਲੋ ਠੀਕ ਹੈ, ਸੁੱਖ ਸੁਵਿਧਾਵਾਂ ਬਣਦੀਆਂ, ਆਪਣੇ ਬਜ਼ੁਰਗ ਹੁੰਦੇ ਆ ਨਾਲ ਜਾਂ ਬੱਚੇ ਹੁੰਦੇ ਆ, ਉਹਨਾਂ ਦੇ ਖਿਆਲ ਰੱਖਣ ਦੇ ਮਾਰੇ ਆਪਾਂ ਨੂੰ ਯੂਜ਼ ਕਰਨਾ ਚਾਹੀਦਾ ਹੈ। ਤੁਸੀਂ ਵੀ ਕਰੋ, ਪਰ ਗਲਤੀ ਨਾ ਕਰੋ, ਇੱਕਦਮ ਨਾ ਚਲਾਓ। ਤੁਸੀਂ ਇਹ ਟਿਪਸ ਵਰਤ ਕੇ ਆਪਦੇ ਇੰਜਣ ਦੀ ਵਧੀਆ ਲਾਈਫ ਬਣਾ ਸਕਦੇ ਹੋ।
ਦੂਜਾ ਪੁਆਇੰਟ ਜਿਹੜਾ ਮੈਂ ਤੁਹਾਡੇ ਨਾਲ ਡਿਸਕਸ ਕਰਨ ਲੱਗਿਆ, ਉਹ ਆਪਾਂ ਜਦੋਂ ਆਪਾਂ ਗੱਡੀ ਦੇ ਵਿੱਚ ਬੈਠਦੇ ਹਾਂ, ਭਾਫ ਜੰਮਣ ਲੱਗ ਜਾਂਦੀ ਹੈ ਆਪਣੇ ਸਾਹ ਦੀ, ਫਿਰ ਤੁਹਾਨੂੰ ਵਿੱਚੋਂ ਵਿੱਚੋਂ heater ਚਲਾਉਣਾ ਪੈਂਦਾ, ਉਹ ਉਦੋਂ ਵੀ ਖਤਰਨਾਕ ਹੋ ਜਾਂਦਾ। ਇੱਕ ਪਾਸੇ heater, ਨਾਲ ਦੀ ਨਾਲ ਫਿਰ ਆਪਾਂ ਏਸੀ ਚਲਾ ਕੇ ਭਾਫ ਚੱਕਦੇ ਹਾਂ ਜਦੋਂ ਸ਼ੀਸ਼ਿਆਂ ਦੇ ਕਰਦੇ ਹਾਂ, ਫਿਰ ਆਪਾਂ heater ਚਲਾਉਣੇ ਆ ਤਾਂ ਕਿ ਗੱਡੀ ਵਾਰਮ ਰਵੇ, ਗਰਮ ਰਵੇ। ਸੋ ਇਹ ਉਦੋਂ ਵੀ ਖਤਰਨਾਕ ਹੈ। ਉਹਦੇ ਵਾਸਤੇ ਸ਼ੀਸ਼ਿਆਂ ਤੋਂ fog ਚੱਕਣ ਦਾ ਮੈਂ ਤੁਹਾਨੂੰ ਇੱਕ ਨੁਸਖਾ ਦੱਸਣ ਲੱਗਿਆ, ਬਹੁਤ ਵਧੀਆ ਤੇ ਸਸਤਾ ਘਰੇਲੂ। ਬਾਜ਼ਾਰਾਂ ਦੇ ਵਿੱਚੋਂ ਵੈਸੇ ਤਾਂ ਐਵੇਂ ਹੈਗਾ ਵੀ ਤੁਸੀਂ YouTube ਤੇ ਵੇਖਿਆ ਹੁਣ, ਤੁਹਾਨੂੰ ਕਾਫੀ ਜ਼ਿਆਦਾ ਜਿਹੜੀਆਂ ਵੀਡੀਓ ਮਿਲਣਗੀਆਂ, ਕੋਈ ਆਲੂ ਮਲੀ ਜਾਂਦਾ ਹੈ, ਕੋਈ ਬਾਜ਼ਾਰ ਤੋਂ ਮਹਿੰਗੇ ਪ੍ਰੋਡਕਟ ਲਿਆ ਕੇ ਵਰਤੀ ਜਾਂਦਾ ਜੀ, ਕੋਈ ਹੋਰ ਤੁਹਾਨੂੰ ਆਪਦੇ ਘਰੇਲੂ ਨੁਸਖੇ, ਕੋਈ ਪੇਸਟਾਂ ਹੀ ਲਾਈ ਜਾਂਦਾ ਹੈ। ਸੋ ਸਾਰੇ ਤਰੀਕੇ ਵਧੀਆ ਹੈ, ਮੈਂ ਕਿਸੇ ਨੂੰ ਵੀ ਮਾੜਾ ਨਹੀਂ ਕਹਿੰਦਾ, ਬਹੁਤ ਵਧੀਆ। ਉਹਦੇ ਪਿੱਛੇ ਇੱਕ ਲੌਜਿਕ ਹੈ। ਲੌਜਿਕ ਕੀ ਹੈ? ਆਪਾਂ ਨੰਗੀ ਅੱਖ ਦੇ ਨਾਲ ਜਿਹੜੀ ਡਸਟ ਨਹੀਂ ਦੇਖ ਸਕਦੇ, ਜਿਹੜੀ ਗੰਦਗੀ ਨਹੀਂ ਦੇਖ ਸਕਦੇ, ਉਹ ਸੀਸੇ ਦੇ ਉੱਤੇ ਜੰਮੀ ਹੁੰਦੀ ਹੈ, ਜਿਹੜਾ ਉੱਪਰਲਾ ਗਲਾਸ ਹੁੰਦਾ। ਮੈਥਡ ਸਿਰਫ ਉਹਨੂੰ ਸਾਫ਼ ਕਰਨ ਦਾ ਹੀ ਹੈ। ਉਹ ਕਿਸੇ ਵੀ ਚੀਜ਼ ਨਾਲ ਸਾਫ਼ ਕਰ ਦਿਓ ਤੁਸੀਂ, ਉਹ ਭਾਵੇਂ ਆਲੂ, ਆਲੂ ਦੇ ਵਿੱਚ ਹੁੰਦਾ ਸਟਾਰਚ, ਤੁਸੀਂ ਭਾਵੇਂ ਉਹਨੂੰ ਉੱਤੇ ਘਸਾ ਕੇ ਉਹਦੇ ਨਾਲ ਸਾਫ਼ ਕਰ ਦਿਓ, ਭਾਵੇਂ ਪੇਸਟ ਲਾ ਲਓ, ਉੱਪਰ ਪੇਸਟ ਲਾਓ ਤੇ ਫਿਰ ਚੰਗੀ ਤਰ੍ਹਾਂ ਰਗੜੋ ਤੇ ਉਹਨੇ ਸਾਫ਼ ਹੋ ਜਾਣਾ। ਭਾਵੇਂ ਕੋਈ ਇੱਦਾਂ ਦਾ ਸ਼ੈਂਪੂ ਲਵੋ। ਇੱਕ ਤਾਂ ਮੈਂ ਦੇਖਿਆ ਮਹਿੰਗੇ ਮਹਿੰਗੇ ਪ੍ਰੋਡਕਟ ਐਮਾਜ਼ੋਨ ਤੇ ਪਏ ਆ ਤੇ ਦੁਕਾਨਾਂ ਵਾਲਿਆਂ ਕੋਲੇ ਪਏ ਆ ਸੀਸੇ ਨੂੰ ਸਾਫ਼ ਕਰਨ ਦੇ। ਜਮਾਂ ਨਹੀਂ, ਤੁਸੀਂ ਇੱਥੇ ਵੀ ਪੈਸੇ ਬਚਾ ਸਕਦੇ ਹੋ। ਕਿਵੇਂ ਬਚਾ ਸਕਦੇ ਹੋ? ਆਪਣੇ ਆਮ ਘਰਾਂ ਦੇ ਵਿੱਚ ਪਿਆ ਹੁੰਦਾ ਵਿਨੇਗਰ। ਵਿਨੇਗਰ ਦਾ ਤੁਸੀਂ ਕੀ ਕਰਨਾ ਹੈ, 4 ਢੱਕਣ ਲੈ ਲੈਣੇ ਆ। ਛੋਟੀ ਜਿਹੀ ਬੋਤਲ ਹੁੰਦੀ ਆ ਉਹ, ਅੱਧਾ ਕੁ ਲੀਟਰ ਮਿਲ ਜਾਂਦਾ, ਸਸਤਾ ਹੀ ਮਿਲ ਜਾਂਦਾ ਬਾਜ਼ਾਰ ਤੋਂ। ਉਹਦੇ ਵਿੱਚ ਅੱਧਾ ਚਮਚ ਪਾ ਲੈਣਾ ਤੁਸੀਂ ਬੇਕਿੰਗ ਸੋਡਾ, ਮਿਕਸ ਕਰ ਲਿਓ ਚੰਗੀ ਤਰ੍ਹਾਂ ਉਹਨੂੰ। ਚੰਗੀ ਤਰ੍ਹਾਂ ਮਿਕਸ ਕਰਕੇ ਤੁਹਾਨੂੰ ਬਸ ਇੰਨਾ ਕੁ ਬਹੁਤ ਹੈ। ਇੱਕ ਵਾਰੀ ਸੀਸੇ ਦੇ ਉੱਤੇ, ਪਹਿਲਾਂ ਸੀਸੇ ਨੂੰ ਗਿੱਲਾ ਕਰ ਲਿਆ, ਗਿੱਲਾ ਕਰਕੇ ਉੱਤੇ ਸਾਰੇ ਦੇ ਮਲ ਦਿਓ। ਸਣੇ ਜਿਹੜੀਆਂ ਲਾਈਟਾਂ ਉਹਨਾਂ ਦੇ ਉੱਤੇ ਮਲ ਦਿਓ, ਜਿਹੜੀਆਂ ਅਗਲੀਆਂ ਤੁਹਾਡੀਆਂ ਲਾਈਟਸ ਹੈ ਉਹਨਾਂ ਤੇ ਵੀ ਉਹਦਾ ਪੂਰਾ ਰਿਜ਼ਲਟ ਆਊਗਾ। ਫਿਰ ਉਹਨੂੰ ਇੱਕ ਅੱਧੇ ਮਿੰਟ ਬਾਅਦ ਨਾ ਚੰਗੀ ਤਰ੍ਹਾਂ ਸਾਫ਼ ਕਰ ਦਿਓ। ਇੱਕ 100 ਕੁ ਰੁਪਏ ਦਾ ਨਾ, 100 ਕੁ ਰੁਪਏ ਦਾ ਫਾਈਬਰ ਦਾ ਕੱਪੜਾ ਮਿਲ ਜਾਂਦਾ, ਉਹ ਗੱਡੀ ਦੇ ਵਿੱਚ ਰੱਖੋ। ਚੰਗੀ ਤਰ੍ਹਾਂ ਘਸਾ ਕੇ ਸੀਸੇ ਨੂੰ ਅੰਦਰੋਂ ਤੇ ਬਾਹਰੋਂ ਸਾਫ਼ ਕਰ ਦਿਓ, ਲਾਈਟਾਂ ਸਾਫ਼ ਕਰ ਦਿਓ। ਕੋਈ ਮੀਂਹ ਆਈ ਜਾਵੇ, ਕੋਈ ਤੁਹਾਨੂੰ ਸਰਦੀ ਦੇ ਵਿੱਚ ਤੁਸੀਂ ਅੰਦਰ ਬੈਠੇ ਜਿਵੇਂ ਮਰਜ਼ੀ ਸਾਹ ਲਈ ਜਾਓ, ਸਾਹ ਲਈ ਜਾਓ, ਤੁਹਾਡੇ ਸ਼ੀਸ਼ੇ ਦੇ ਉੱਤੇ fog ਨਹੀਂ ਜੰਮੂਗੀ, ਗਰੰਟੀ ਹੈ।
ਗੱਲ ਸਮਝ ਗਏ? ਬੇਸ ਹੈ ਵੀ ਜਿਹੜੀ ਨੰਗੀ ਅੱਖ ਨਾਲ ਦਿਖਣ ਵਾਲੇ ਡਸਟ ਪਈ ਆ ਨਾ ਆਪਣੇ ਸ਼ੀਸ਼ੇ ਤੇ, ਉਹ ਤੁਸੀਂ ਸਾਫ਼ ਕਰਨੀ ਹੋ। ਕਿਸੇ ਵੀ ਤਰੀਕੇ ਨਾਲ ਸਾਫ਼ ਕਰ ਦਿਓ ਇਹਨਾਂ ਦੇ ਵਿੱਚੋਂ, ਭਾਵੇਂ ਮਹਿੰਗਾ ਪ੍ਰੋਡਕਟ ਲੈ ਲਓ, ਭਾਵੇਂ ਘਰੇ ਪਈ ਹੋਈ ਚੀਜ਼ ਨੂੰ ਵਰਤ ਲਓ। ਬਸ ਮੈਥਡ ਇੰਨਾ ਹੀ ਹੈ, fog ਨਹੀਂ ਜਾਂਦੀ, ਗਰੰਟੀ ਹੈ। ਤੀਜਾ ਟਿਪਸ ਇਹੋ ਜਿਹਾ ਬਈ ਜਿਹਨੂੰ ਤੁਸੀਂ ਲੱਖਾਂ ਕਰੋੜਾਂ ਰੁਪਈਆ ਦੇ ਕੇ ਨੁਕਸਾਨ ਆ ਜਿਹੜਾ ਉਹਦਾ ਦੂਰ ਨਹੀਂ ਕਰ ਸਕਦੇ ਕਿਸੇ ਵੀ ਢੰਗ ਨਾਲ। ਕਿਹੜਾ ਨੁਕਸਾਨ ਹੈ? ਤੁਸੀਂ ਗੱਡੀ ਦਾ heater ਚਲਾਇਆ, ਗੱਡੀ ਨੇ ਉਹਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਦੇ ਵਿੱਚ ਦੱਸਿਆ ਵੀ ਕੋਈ ਇਹੋ ਜਿਹਾ ਸਿਸਟਮ ਹੈ ਨਹੀਂ, ਕੋਈ ਐਲੀਮੈਂਟ ਹੈ ਨਹੀਂ, ਕੋਈ ਉਹਦੇ ਵਿੱਚ ਕੋਈ ਇਹੋ ਜਿਹੀ ਰੋਡ ਨਹੀਂ ਲੱਗੀ ਹੋਈ ਜਿਹਨੇ ਤੁਹਾਨੂੰ ਗਰਮ ਹਵਾ ਦੇਣੀ ਹੈ। ਉਹਨੇ ਇੰਜਨ ਨੇ ਆਪ ਗਰਮ ਹੋਣਾ, 5-7 ਕਿਲੋਮੀਟਰ ਜਾ ਕੇ ਆਪ ਗਰਮ ਦੇ ਕੇ ਉਹ ਗਰਮ ਹਵਾ ਆਪ ਗਰਮ ਹੋ ਕੇ ਫਿਰ ਉਹ ਹਵਾ ਤੁਹਾਨੂੰ ਦੇਣੀ ਹੈ, ਜਿਹਨੂੰ ਤੁਸੀਂ heater ਕਹਿ ਦਿੰਦੇ ਹੋ। ਜਦੋਂ ਵਿੱਚ ਈਂਧਣ ਬਲਦਾ, ਈਂਧਣ ਦੇ ਵਿੱਚੋਂ ਸਾਰੀਆਂ ਗੈਸਾਂ ਬਾਹਰ ਨਹੀਂ ਨਿਕਲਦੀਆਂ। ਬਹੁਤ ਸਾਰੀਆਂ ਇਹੋ ਜਿਹੀਆਂ ਗੈਸਾਂ ਜਿਹੜੀਆਂ ਇੰਜਣ ਦੇ ਵਿੱਚ ਰਹਿ ਜਾਂਦੀਆਂ, ਜਿਹਦੇ ਵਿੱਚੋਂ ਸਭ ਤੋਂ ਖਤਰਨਾਕ ਹੁੰਦੀ ਹੈ ਕਾਰਬਨ ਮੋਨੋਆਕਸਾਈਡ। ਜਦੋਂ ਕਾਰਬਨ ਮੋਨੋਆਕਸਾਈਡ ਵਿੱਚ ਰਹਿ ਜਾਂਦੀ ਹੈ, ਡਾਇਰੈਕਟ ਤੁਹਾਡੇ ਫੇਸ ਤੇ, ਤੁਹਾਡੀ ਚਮੜੀ ਤੇ, ਤੁਹਾਡੇ ਸਾਹ ਰਾਹੀਂ ਤੁਹਾਡੇ ਅੰਦਰ ਐਂਟਰ ਹੁੰਦੀ ਹੈ। ਤੇ ਕਾਰਬਨ ਮੋਨੋਆਕਸਾਈਡ ਤੁਹਾਡੇ ਸਾਈਡ ਤੇ ਬੈਠੇ ਬੰਦਾ ਜਾਂ ਆਪਣਾ ਬਜ਼ੁਰਗ ਕੋਈ ਜਿਹਨੂੰ ਸਾਹ ਦੀ ਬਿਮਾਰੀ ਵੀ ਹੋ ਸਕਦੀ ਹੈ, ਕੋਈ ਗੁਰਦੇ ਦੀ ਬਿਮਾਰੀ, ਕੋਈ ਪੇਟ ਦੀ ਬਿਮਾਰੀ, ਕਿਸੇ ਤਰ੍ਹਾਂ ਦੀ ਬਿਮਾਰੀ ਵੀ ਹੋ ਸਕਦੀ, ਉਹਨਾਂ ਵਾਸਤੇ ਬੇਹੱਦ ਖਤਰਨਾਕ ਹੈ। ਇੱਕ ਤੰਦਰੁਸਤ ਬੰਦੇ ਵਾਸਤੇ ਤਾਂ ਬੇਹੱਦ ਖਤਰਨਾਕ ਹੈ। ਨਾਲ ਇੱਕ ਤੰਦਰੁਸਤ ਬੰਦਾ ਬੈਠਾ ਹੁੰਦਾ, ਉਹ ਕਹਿ ਦਿੰਦਾ ਨਾ ਮੇਰਾ ਸਿਰ ਦਰਦ ਕਰਨ ਲੱਗ ਗਿਆ, ਸਿਰ ਚਕਰਾਉਣ ਲੱਗ ਜਾਂਦਾ, ਮੈਨੂੰ ਵੋਮਿਟ ਆਊਗੀ, ਤਾਂ ਤੁਸੀਂ ਝੱਟ ਸਮਝ ਜਿਓ ਕਾਰਬਨ ਮੋਨੋਆਕਸਾਈਡ ਦੇ ਕਾਰਨਾਮੇ ਆ। ਤੁਹਾਡੇ ਕਾਰ ਦੇ ਕੈਬਨ ਦੇ ਵਿੱਚ ਆਕਸੀਜਨ ਦੀ ਕਮੀ ਆ ਚੁੱਕੀ ਹੈ। ਕਿਵੇਂ ਬਚ ਸਕਦੇ ਹੋ? ਹੁਣ ਮੈਂ ਤੁਹਾਨੂੰ ਤਰੀਕਾ ਦੱਸਦਾ ਬਚਣਾ ਕਿਵੇਂ ਹੈ ਇਹਦੇ ਤੋਂ, ਜਿਹੜਾ ਸਾਰਿਆਂ ਨਾਲੋਂ ਵੱਡੀ ਗੱਲ ਹੈ। ਤੁਸੀਂ ਕੀ ਕਰਨਾ, ਆਪਾਂ ਆਮ ਟਰੈਵਲ ਕਰਦੇ ਹਾਂ, ਜਦੋਂ ਥੋੜ੍ਹਾ ਜਿਹਾ ਹੋ ਗਰਮੀ ਜਿਹੀ ਹੋਣ ਲੱਗਦੀ ਹੈ, ਕੁਝ ਕੁ ਬੰਦਿਆਂ ਨੂੰ ਪਤਾ ਵੀ ਹੋਊਗਾ, ਉਹ ਕੀ ਆ ਅਗਲੇ ਸੀਸੇ ਡਾਊਨ ਕਰ ਦਿੰਦੇ ਆ ਜਾਂ ਪਿਛਲੇ ਸੀਸੇ ਡਾਊਨ ਕਰ ਦਿੰਦੇ ਆ, ਜਿਹੜਾ ਕਿ ਜਮਾਂ ਹੀ ਗਲਤ ਹੈ। ਹਮੇਸ਼ਾ ਇਹੋ ਜਿਹੇ ਢੰਗ ਨਾਲ ਸੀਸਾ ਡਾਊਨ ਕਰੋ ਤੁਹਾਡੇ ਹਵਾ ਕ੍ਰਾਸ ਹੋਵੇ।
ਦੇ ਵਿੱਚੋਂ।
ਤਰੀਕਾ ਕੀ ਆ? ਜਿਵੇਂ ਤੁਸੀਂ ਫਰਜ਼ ਕਰੋ ਤੁਸੀਂ ਕੰਡਕਟਰ ਸਾਈਡ ਵਾਲਾ ਜਿਹੜਾ ਸੀਸਾ ਡਾਊਨ ਕੀਤਾ ਸਿਰਫ ਇੱਕ, ਉਦੋਂ ਬਾਅਦ ਤੁਸੀਂ ਐਗਜ਼ੈਕਟ ਡਰਾਈਵਰ ਸੀਟ ਦੇ ਪਿਛਲਾ ਸੀਸਾ ਡਾਊਨ ਕਰਨਾ, ਕੈਂਚੀ ਵਾਂਗੂ, ਐਵੇਂ ਕੈਂਚੀ ਬਣ ਜਾਂਦੀ ਹੈ, ਇੱਧਰਲਾ ਸੀਸਾ ਤੇ ਇੱਧਰਲਾ ਸੀਸਾ ਬੈਕ ਸੀਟ, ਹਵਾ ਕ੍ਰਾਸ ਹੋਵੇਗੀ ਤੁਹਾਡੇ ਕੈਬਨ ਦੀ। ਜਿੰਨੀ ਵੀ ਕੈਬਨ ਦੀਆਂ ਜਿੰਨੀਆਂ ਵੀ ਗੰਦੀਆਂ ਗੈਸਾਂ ਜਮ੍ਹਾਂ ਹੋਈਆਂ, ਕਿਸੇ ਵੀ ਤਰ੍ਹਾਂ ਦੀ, ਉਹ ਸਾਰੀ ਨਿਕਲ ਜਾਣੀ ਹੈ। ਆਕਸੀਜਨ ਦੀ ਮਾਤਰਾ ਉਹਦੇ ਵਿੱਚ ਆ ਜਾਣੀ ਹੈ। 3 ਤੋਂ 4 ਜਿਹੜਾ ਹੈਗਾ, 3 ਤੋਂ 4 ਉਂਗਲਾਂ ਦਾ ਜਿਹੜਾ ਤੁਸੀਂ ਸ਼ੀਸ਼ਾ ਡਾਊਨ ਕਰ ਲੈਣਾ, ਇੰਨੇ ਨਾਲ ਹੀ ਹਵਾ ਵਿੱਚ ਫਰੈਸ਼ ਏਅਰ ਤੁਹਾਡੇ ਕੋਲੇ ਅਵੇਲੇਬਲ ਹੋ ਜੂਗੀ। ਤਾਂ ਜੇਕਰ ਤੁਸੀਂ ਡਰਾਈਵਰ ਸਾਈਡ ਵਾਲਾ ਸ਼ੀਸ਼ਾ ਖੋਲ੍ਹਦੇ ਹੋ, 3 ਤੋਂ 4 ਉਂਗਲਾਂ ਖੋਲ੍ਹ ਲਿਓ, ਤਾਂ ਤੁਸੀਂ ਕੰਡਕਟਰ ਸਾਈਡ ਦੀ ਪਿਛਲੀ ਸੀਟ ਹੈ ਜਿਹੜੀ, ਉਹਦਾ ਸ਼ੀਸ਼ਾ ਖੋਲ੍ਹਣਾ। ਯਕੀਨ ਮੰਨਿਓ, ਤੁਸੀਂ ਕਿੰਨੇ 20 ਕਿਲੋਮੀਟਰ ਟਰੈਵਲ ਕਰੋ, ਜੰਮ ਜੰਮ ਕੇ ਜਿਹੜਾ ਹੈਗਾ ਤੁਸੀਂ heater ਨੂੰ ਚਲਾਓ, ਤੁਹਾਨੂੰ 1% ਵੀ ਨੁਕਸਾਨ ਨਹੀਂ ਹੋਣਾ। ਸੋ ਇਹ ਸੀ ਜੀ ਅੱਜ ਦੀ ਵੀਡੀਓ। ਚੰਗੀ ਲੱਗੇ ਕਮੈਂਟ ਜ਼ਰੂਰ ਕਰਿਓ, ਆਪਦੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਲੱਗੀ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਿਓ ਸਬਸਕ੍ਰਾਈਬ ਜੀ। ਮਿਲਦੇ ਹਾਂ ਕਿਸੇ ਅਗਲੀ ਵਧੀਆ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।